ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਨਜਾਇਜ਼ ਮਾਈਨਿੰਗ ਨੂੰ ਲੈ ਕੇ। ਨਜਾਇਜ਼ ਮਾਈਨਿੰਗ ਦੇ ਉੱਤੇ ਇੱਕ ਵਾਰ ਫਿਰ ਤੋਂ ਜਿਹੜੀ ਹੈ ਪੁਲਿਸ ਵੱਲੋਂ ਤੇ ਮਾਈਨਿੰਗ ਵਿਭਾਗ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਤਸਵੀਰਾਂ ਦਿਖਾਵਾਂਗੇ। ਸਭ ਤੋਂ ਪਹਿਲਾਂ ਕੀੜੀ ਦਰਿਆ ਦੀਆਂ ਹੈਗੀਆਂ, ਇਹ ਤਸਵੀਰਾਂ ਦੇਖ ਲਓ, ਕੀੜੀ ਦਰਿਆ ਦੀਆਂ ਹੈਗੀਆਂ। ਇੱਥੇ ਕਹਿੰਦੇ ਨੇ ਕਿ ਚੋਰੀ ਛੁਪੇ, ਪਤਾ ਨਹੀਂ ਗੁੱਜਰ ਹੈਗੇ ਨੇ, ਪਰਿਵਾਰ ਹੈਗੇ ਜਾਂ ਕੋਈ ਹੋਰ ਹੈਗਾ, ਟਰਾਲੀਆਂ ਦੇ ਨਾਲ ਇੱਥੋਂ ਮਾਈਨਿੰਗ ਕੀਤੀ ਜਾਂਦੀ ਸੀ। ਤਸਵੀਰਾਂ ਨਾਲ ਦੀ ਸਕਰੀਨ ਤੇ ਲਗਾਤਾਰ ਤੁਹਾਨੂੰ ਦਿਖਾ ਰਿਹਾ ਵੀ ਟਰਾਲੀਆਂ ਜਿਹੜੀਆਂ ਫਸੀਆਂ ਹੋਈਆਂ ਸੀਗੀਆਂ। ਜੇਸੀਬੀ ਮੰਗਵਾ ਕੇ, ਇੱਕ ਜੇਸੀਬੀ ਮੰਗਵਾ ਕੇ ਜਿਹੜੀਆਂ ਟਰਾਲੀਆਂ ਕੱਢੀਆਂ ਗਈਆਂ, ਮੌਕੇ ਤੇ ਪੁਲਿਸ ਨੇ ਕਢਵਾਈਆਂ। ਮਾਈਨਿੰਗ ਵਿਭਾਗ ਦੀ ਗੱਲ ਕਰੀਏ ਤਾਂ ਮਾਈਨਿੰਗ ਵਿਭਾਗ ਦੀਆਂ ਤਸਵੀਰਾਂ ਵੀ ਦਿਖਾਵਾਂਗੇ, ਉਹ ਵੀ ਇੱਥੇ ਪਹੁੰਚ ਚੁੱਕੇ ਨੇ। ਲਿਖਤ ਪੜਤ ਹੋ ਰਹੀ ਹੈ। ਕਹਿ ਸਕਦੇ ਆ ਵੀ ਇਹ ਕਾਰਵਾਈ ਵੀ ਇਹਨਾਂ ਤੇ ਜ਼ਰੂਰ ਕੀਤੀ ਜਾਏਗੀ। ਇੱਕ ਗੱਲ ਹੋਰ ਦੱਸਾਂਗੇ, ਆਏ ਦਿਨ ਜਿਹੜਾ ਜ਼ਿਲ੍ਹਾ ਪੁਲਿਸ ਵੱਲੋਂ ਮਾਈਨਿੰਗ ਦੇ ਉੱਤੇ ਲਗਾਤਾਰ ਕਾਰਵਾਈਆਂ ਕੀਤੀਆਂ ਜਾਂਦੀਆਂ, ਪਰਚੇ ਵੀ ਦਿੱਤੇ ਜਾਂਦੇ ਆ, ਜਿਹੜੇ ਮਾਈਨਿੰਗ ਮਾਫੀਆ ਹੈਗਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਵੀ ਭੇਜਿਆ ਜਾਂਦਾ, ਪਰ ਇਸ ਦੇ ਬਾਵਜੂਦ ਵੀ ਜਿਹੜਾ ਨਜਾਇਜ਼ ਮਾਈਨਿੰਗ ਦਾ ਜਿਹੜਾ ਕਾਰੋਬਾਰ ਹੈ ਥੰਮਣ ਦਾ ਨਾਂ ਨਹੀਂ ਲੈ ਰਿਹਾ। ਫਿਰ ਵੀ ਜਿਹੜੇ ਮਾਈਨਿੰਗ ਮਾਫੀਆ ਖੁੱਲ੍ਹ ਕੇ ਮਾਈਨਿੰਗ ਜਿਹੜੇ ਕਰ ਰਹੇ ਨੇ। ਬੰਦੇ ਕਹਿੰਦੇ ਭੱਜ ਚੁੱਕੇ ਨੇ, ਟਰੈਕਟਰ ਟਰਾਲੀਆਂ ਜਿਹੜੀਆਂ ਕਬਜ਼ੇ ਲਈਆਂ ਗਈਆਂ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਅਧਿਕਾਰੀਆਂ ਨਾਲ, ਚਾਹੇ ਮਾਈਨਿੰਗ ਦੇ ਹੋਣ ਚਾਹੇ ਪੁਲਿਸ ਪ੍ਰਸ਼ਾਸਨ ਦੇ, ਕਿ ਉਹਨਾਂ ਵੱਲੋਂ ਜਿਹੜੀ ਹੈ ਕੀ ਕਾਰਵਾਈ ਕੀਤੀ ਜਾ ਰਹੀ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਹਾਂ ਸਰ, ਕੀ ਮਾਮਲਾ ਹੈਗਾ? ਸਿਕਿਉਰਿਟੀ ਦੇ ਵਿੱਚ ਆਏ ਹੋ, ਕਹਿੰਦੇ ਨਜਾਇਜ਼ ਮਾਈਨਿੰਗ ਹੋ ਰਹੀ ਸੀ।
ਇੱਕ ਸੂਚਨਾ ਮਿਲੀ ਸੀਗੀ, ਪੁਲਿਸ ਪਾਰਟੀ ਨਾਲ ਇੱਥੇ ਜੁਆਇੰਟ ਮੌਕਾ ਦੇਖਣ ਆਏ ਤੇ ਇਲੀਗਲ ਮਾਈਨਿੰਗ ਸਪੋਰਟ ਪਾਇਆ ਗਿਆ ਤੇ ਰੁਕਾ ਲਿਖ ਕੇ ਦੇ ਦਿੱਤਾ, ਬਣਦੀ ਕਾਰਵਾਈ ਕੀਤੀ ਜਾਏਗੀ।
ਬੰਦੇ ਬੁੰਦੇ ਵੀ ਫੜੇ ਗਏ ਨੇ?
ਬੰਦੇ ਮੌਕੇ ਦੂਰੋਂ ਦੇ ਕੇ ਫਰਾਰ ਹੋ ਗਏ ਸੀਗੇ।
ਮਾਈਨਿੰਗ ਕਿਤੇ ਟਰੈਕਟਰ ਟਰਾਲੀਆਂ ਸੀਗੀਆਂ?
ਦੋ ਹੈਗੇ ਆ ਟਰੈਕਟਰ, ਦੋ ਟਰਾਲੀਆਂ।